ਇੱਕ ਇੱਕ ਵੋਟ ਚੋਣ ਨਿਸ਼ਾਨ ਕਮਲ ਦੇ ਫੁੱਲ ਦਾ ਬਟਨ ਦਬਾ ਕੇ ਇਸ ਵਾਰਡ ਨੰਬਰ 74 ਚੋਂ ਲੁਧਿਆਣੇ ਚੋਂ ਵੱਡੀ ਲੀਡ ਨਾਲ, ਜੀ ਜੀ ਦੇਖੋ, ਵੱਡੀ ਲੀਡ ਨਾਲ ਰਵਨੀਤ ਸਿੰਘ ਬਿੱਟੂ ਜੀ ਨੂੰ ਇਸ ਹਲਕੇ ਚੋਂ ਵਾਰਡ ਨੰਬਰ 74 ਚੋਂ ਆਪਾਂ ਜਿਤਾ ਕੇ ਮੈਂਬਰ ਪਾਰਲੀਮੈਂਟ ਦੇ ਤੌਰ ਤੇ ਲੁਧਿਆਣੇ ਤੋਂ ਹਿੰਦੁਸਤਾਨ ਦੀ ਸਰਕਾਰ ਦਾ ਇੱਕ ਮਣਕਾ ਬਣਨ ਲਈ ਮੋਦੀ ਸਾਹਿਬ ਦੀ ਮਾਲਾ ਦਾ ਇਹਨਾਂ ਨੂੰ ਵੱਡੀ ਲੀਡ ਨਾਲ ਜਿਤਾਉਣਾ। ਤੇ ਰਹਿੰਦੇ ਕੰਮ ਮੈਂ ਜ਼ਿੰਮੇਵਾਰੀ ਲੈਣਾ, ਕਿਉਂਕਿ ਮੈਂ ਤੁਹਾਡਾ ਸੇਵਾਦਾਰ ਹੈ, ਤੇ ਸਾਰੇ ਕੰਮ ਇਹ ਜ਼ਰੂਰ ਕਰਾਉਣਗੇ। ਤਾਂ ਚੱਲਦੇ ਬਿੱਟੂ ਭਾਈ, 2 ਮਿੰਟ ਬਾਅਦ ਮੈਂ ਤੁਹਾਨੂੰ ਲੈ ਕੇ ਜਾਣਾ। ਸਾਰੇ ਕੰਮਾਂ ਦੀ ਮੇਰੀ ਜ਼ਿੰਮੇਵਾਰੀ ਹੈ, ਉਸ ਜ਼ਿੰਮੇਵਾਰੀ ਨਾਲ ਆਉਣਗੇ। ਤੁਹਾਡਾ ਇੱਕ ਵਾਰ ਫੇਰ ਸਾਰੀਆਂ ਮੇਰੀਆਂ ਸਤਿਕਾਰਤ ਮਾਤਾਵਾਂ, ਭੈਣਾਂ, ਬਜ਼ੁਰਗਾਂ ਦਾ, ਨੌਜਵਾਨਾਂ ਦਾ ਦਿਲ ਦੀਆਂ ਡੂੰਘਾਈਆਂ ਤੋਂ ਧੰਨਵਾਦ। ਧੰਨਵਾਦ ਸਮੁੱਚੇ ਮੰਚ ਦਾ, ਜਿਹਨਾਂ ਦਾ ਮੈਂ ਨਾਮ ਨਹੀਂ ਲੈ ਸਕਿਆ, ਜਿਹੜੇ ਇਸ ਨਿਮਾਣੇ ਜਿਹੇ ਸੇਵਾਦਾਰ ਦੀ ਬੇਨਤੀ ਤੇ ਛੋਟੇ ਜਿਹੇ ਸੱਦੇ ਤੇ ਪਹੁੰਚੇ ਨੇ। ਬਹੁਤ ਬਹੁਤ ਧੰਨਵਾਦ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਨਤੀ ਕਰਾਂਗਾ ਸਰਦਾਰ ਰਵਨੀਤ ਸਿੰਘ ਬਿੱਟੂ ਜੀ ਨੂੰ, ਉਹ ਤੁਹਾਡੇ ਨਾਲ ਵਿਚਾਰ ਸਾਂਝੇ ਕਰਨਗੇ। ਉਸ ਤੋਂ ਬਾਅਦ ਆਪਾਂ ਸਾਰਿਆਂ ਨੇ ਬੈਕਗੇਟ ਮਹੰਤ ਸ਼ਕਤੀਨਾਥ ਦਾ ਡੇਰਾ ਇੱਕ ਕਾਫਲੇ ਦੇ ਰੂਪ ਦੇ ਵਿੱਚ ਆਪਾਂ ਸਾਰਿਆਂ ਨੇ ਉੱਥੋਂ ਹੋ ਕੇ ਇਹਨਾਂ ਨੂੰ ਉੱਥੋਂ ਵਿਦਾਇਗੀ ਦੇ ਕੇ ਫਿਰ ਵਾਪਸ ਹੋਣਾ। ਸਰਦਾਰ ਰਵਨੀਤ ਸਿੰਘ ਬਿੱਟੂ ਜੀ।
ਸਭ ਤੋਂ ਪਹਿਲਾਂ ਦੋ ਕਾਕੇ, ਤਿੰਨ ਕਾਕੇ, ਇਹ ਵੀ ਬਣਾ, ਇੱਕ ਬਿੱਟੂ ਤੇ ਇਹ ਉਧਰ ਇੱਕ ਹੋਰ ਬਿੱਟੂ ਵੀ ਇਧਰ ਕਾਕੇ।
ਦੇਖੋ ਮਾੜਾ, ਦੇਖਿਓ ਭਾਜੀ ਮਾੜਾ ਇੱਕ ਮਿੰਟ।
ਇਸ ਕਰਕੇ ਇਹ ਜਿਹੜੇ ਪਿਆਰੇ ਨਾਂ ਨੇ ਨਾ, ਇਹ ਹਜ਼ਾਰਾਂ ਹਜ਼ਾਰਾਂ ਤਾਂ ਸਾਡੇ ਇਸੇ ਤਰੀਕੇ ਨਾਲ ਰਿਸ਼ਤੇ ਬਣ ਜਾਂਦੇ ਆ। ਇੰਨਾ ਕਾਕਾ ਤੇ ਬਿੱਟੂ ਮੈਂ ਸਮਝਦਾ 5-5 ਹਜ਼ਾਰ ਹਰ ਇੱਕ ਵਿਧਾਨ ਸਭਾ 'ਚ ਸਾਡੇ ਕਾਰਜਕਰਤਾ, ਸਾਡੇ ਵੋਟਰ ਨੇ। ਹੁਣ ਤੁਸੀਂ ਆਹ ਗੱਲਾਂ ਕੀਤੀਆਂ ਨਾ ਕਾਕਾ ਜੀ, ਆਹ ਮੈਂ ਰਿਕਾਰਡਿੰਗ ਹੋ ਰਹੀ ਆ, ਮੈਂ ਕਹਿਣਾ ਚਾਹੁੰਦਾ ਇਸੇ ਕਰਕੇ ਮੇਰੇ ਕੋਲ ਸਾਰੀਆਂ ਦੁਕਾਨਾਂ ਵਾਲੇ ਰਿਪਰੈਜ਼ੈਂਟ ਕਰਨ ਆਉਂਦੇ ਸੀ, ਪ੍ਰੈਜੈਂਟੇਸ਼ਨਾਂ ਲੈ ਕੇ ਆਉਂਦੇ ਸੀ ਸਾਰੇ ਸਾਡੇ ਪ੍ਰਧਾਨ ਇੱਥੋਂ ਦੇ, ਚਾਹੇ ਕਿਸੇ ਪਾਰਟੀ ਨਾਲ ਜੁੜੇ ਹੋਣ, ਰੋਜ਼ ਇਹ ਗੱਲ ਕਰਦੇ ਸੀ ਆ ਕੇ, ਸਾਡੇ ਆਓ ਜੀ, ਸਾਡੇ ਦੇਖੋ ਆ ਕੇ, ਸਾਨੂੰ ਅੰਡਰਪਾਸ ਬਣਾ ਕੇ ਦਿਓ, ਅੰਡਰ ਬ੍ਰਿਜ ਬਣਾ ਕੇ ਦਿਓ, ਸਾਨੂੰ ਓਵਰ ਬ੍ਰਿਜ ਬਣਾ ਕੇ ਦਿਓ, ਸਾਰੀਆਂ ਬਾਰਡਰ ਬਣ ਗਿਆ, ਕੰਧਾਂ ਹੋ ਗਈਆਂ। ਤੇ ਮੈਂ ਬੜਾ ਬੇਵਸ ਮਹਿਸੂਸ ਕਰਦਾ ਸੀ, ਕਿਉਂਕਿ ਗੱਲ ਸਰਕਾਰ ਦੀ ਆ। ਅੱਜ ਕਾਕਾ ਜੀ, ਮੈਂ ਤੁਹਾਨੂੰ ਇੱਥੇ ਖੜ ਕੇ ਇਹ ਵਿਸ਼ਵਾਸ ਦਿਵਾਉਣਾ ਤੇ ਤੁਸੀਂ ਇਹਨਾਂ ਨੂੰ ਵਿਸ਼ਵਾਸ ਦਿਵਾਉਣਾ ਹੈ, ਜਿਹੜੇ ਇਹ ਸਾਡਾ ਪਰਿਵਾਰ ਬੈਠਾ ਮੂਹਰੇ। ਜੇ ਅਸੀਂ ਇਹਨਾਂ ਦੇ ਕਾਰੋਬਾਰ ਖਰਾਬ ਕਰਾਂਗੇ, ਇਹਨਾਂ ਦੇ ਨਾਲ ਅਸੀਂ ਕਰ ਨਹੀਂ ਸਕਦੇ, ਫਿਰ ਇਹ ਕਰਨਾ ਕੀ ਹੈ? ਮੈਂ ਬਾਰ-ਬਾਰ ਕਿਉਂ ਕਹਿੰਦਾ ਵੀ ਮੈਂ ਪਾਰਟੀ ਬੀਜੇਪੀ ਇਸ ਕਰਕੇ ਗਿਆ ਤੇ ਬੀਜੇਪੀ ਨੂੰ ਇਸ ਕਰਕੇ ਬੇਨਤੀ ਕੀਤੀ ਵੀ ਬੀਜੇਪੀ ਲੜੇ ਉਰੇ, ਕਿਉਂਕਿ ਸਰਕਾਰ ਕੇਂਦਰ 'ਚ ਬੀਜੇਪੀ ਦੀ ਬਣਦੀ ਆ, ਸਰਕਾਰ ਮੋਦੀ ਸਾਹਿਬ ਦੀ ਬਣਦੀ ਆ, ਤੇ ਉਹ ਸਰਕਾਰ ਯੂਪੀ, ਬਿਹਾਰ, ਰਾਜਸਥਾਨ, ਗੁਜਰਾਤ ਤੋਂ ਬਣ ਜਾਂਦੀ ਆ। ਪੰਜਾਬ ਦੀਆਂ ਬੜੀਆਂ ਥੋੜੀਆਂ ਸੀਟਾਂ ਏ, ਕੋਈ ਫਰਕ ਨਹੀਂ ਪੈਂਦਾ, ਫਰਕ ਆਪਾਂ ਨੂੰ ਪੈਂਦਾ। 10 ਸਾਲ ਤੁਸੀਂ ਮੈਨੂੰ ਬਣਾ ਕੇ ਭੇਜਿਆ ਆਪੋਜੀਸ਼ਨ 'ਚ, ਪਰ ਜਿੰਨਾ ਚਿਰ ਸਰਕਾਰ 'ਚ ਨਾ ਕੋਈ ਹੋਵੇ ਓਨਾ ਚਿਰ ਗੱਲ ਨਹੀਂ ਬਣਦੀ, ਨਹੀਂ ਬਣਦੀ, ਨਹੀਂ ਬਣਦੀ। ਇਹ ਕੋਈ ਮਰਜ਼ੀ ਕੋਈ ਕਵੇ। ਮੈਂ ਸਵਾਲ ਪੁੱਛਣ 'ਚ ਕਦੀ ਕਮੀ ਨਹੀਂ ਛੱਡੀ, ਸਭ ਤੋਂ ਵੱਧ ਮੈਂ ਪੁੱਛਦਾ ਰਿਹਾ। ਕੋਈ ਰੌਲਾ ਪਾਉਣ 'ਚ ਮੈਂ ਕਮੀ ਨਹੀਂ ਛੱਡੀ, ਜਿੰਨਾ ਹਿੱਸਾ ਹੈ ਉਹ ਲਿਆਉਣ 'ਚ ਕਦੇ ਕਮੀ ਨਹੀਂ ਛੱਡੀ। ਪਰ ਜਦੋਂ ਮੈਂ ਐਮਪੀ ਅਨੰਦਪੁਰ ਸਾਹਿਬ ਤੋਂ ਸੀ, ਉਸ ਵੇਲੇ ਸਰਕਾਰ ਸੀ ਡਾਕਟਰ ਮਨਮੋਹਨ ਸਿੰਘ ਜੀ ਦੀ। ਇੱਕ ਟੈਲੀਫੋਨ ਕਰੀਦਾ ਸੀ, ਇੱਕ ਚਿੱਠੀ ਲਿਖ ਦਈਦੀ ਸੀ, ਇੱਕ ਹਫ਼ਤੇ ਦੇ ਅੰਦਰ ਅੰਦਰ ਟ੍ਰੇਨ ਚੱਲ ਜਾਂਦੀ ਸੀ, ਮਹੀਨੇ ਦੋ ਦੇ ਅੰਦਰ ਅੰਦਰ ਪ੍ਰੋਜੈਕਟ ਪਾਸ ਹੋ ਜਾਂਦੇ ਸੀ ਰੇਲਵੇ ਦੇ। ਭਾਈ ਕਿਉਂਕਿ ਸਰਕਾਰ ਚਾਹੇ ਨੰਦੇੜ ਸਾਹਿਬ ਨੂੰ, ਤਖਤ ਸਾਹਿਬ ਨੂੰ ਟ੍ਰੇਨ ਚਲਾਈ, ਪਟਨਾ ਸਾਹਿਬ ਨੂੰ ਟ੍ਰੇਨ ਚਲਾਈ। ਸਭ ਤੋਂ ਵੱਡਾ ਕੰਮ ਹੈ ਅਨੰਦਪੁਰ ਸਾਹਿਬ ਇੱਕੋ ਹਸਪੀਟਲ ਸੀ, ਟਾਟਾ ਮੈਮੋਰੀਅਲ ਦਾ ਕੈਂਸਰ ਹਸਪੀਟਲ ਬੰਬੇ 'ਚ। ਤੇ ਕਾਕਾ ਜੀ ਉਹ ਹਸਪੀਟਲ ਐਟੋਮਿਕ ਐਨਰਜੀ ਮਹਿਕਮੇ ਤੋਂ ਮੈਂ ਮੁੱਲਾਂਪੁਰ ਗਰੀਬ ਦਾਸ ਆ ਜਿਹੜਾ ਉੱਥੇ ਲੈ ਕੇ ਆਂਦਾ ਸੀ। ਉਹੀ ਸੋਚ ਮੈਂ ਰੱਖਦਾ ਵੀ ਲੁਧਿਆਣੇ ਲਈ ਉਸੇ ਤਰੀਕੇ ਨਾਲ ਮੈਂ ਕੰਮ ਕਰ ਸਕਾਂ, ਨਹੀਂ ਤਾਂ ਮੈਂ ਤਾਂ ਮਾਲਕ ਸੀ। ਕਾਂਗਰਸ ਪਾਰਟੀ ਸਰਦਾਰ ਬੇਅੰਤ ਸਿੰਘ ਦੀ ਐਡੀ ਬੜੀ ਕੁਰਬਾਨੀ ਤੇ ਕਾਂਗਰਸ ਪਾਰਟੀ 'ਚ ਕੋਈ ਮੈਨੂੰ ਕਮੀ ਥੋੜੀ ਸੀ। ਤਿੰਨ ਵਾਰ ਮੈਂ ਮੈਂਬਰ ਪਾਰਲੀਮੈਂਟ ਤੁਸੀਂ ਬਣਾਤਾ, ਉੱਥੇ ਤਾਂ ਮੇਰੇ ਕੋਲ ਸਾਰੇ ਰਾਹ ਜਿਹੜੇ ਉਹ ਡਬਲ ਲਾਈਨਾਂ ਕੀ 8 ਲਾਈਨਾਂ ਸੀਗੀਆਂ ਮੇਰੇ, ਤੇ ਗੱਡੀ ਭੱਜੀ ਜਾਂਦੀ ਸੀ। ਤੇ ਮੈਂ ਕਿਉਂ ਬੀਜੇਪੀ ਚ ਆ ਕੇ ਇੱਕ ਨਵੀਂ ਸ਼ੁਰੂਆਤ ਕਿਉਂ ਕੀਤੀ? ਹਜੇ ਕਾਮਯਾਬ ਕਰਨਾ ਨਾ ਕਾਮਯਾਬ ਕਰਨਾ ਤਾਂ ਤੁਹਾਡੇ ਮੂਹਰੇ ਆ ਹਜੇ। ਉੱਥੇ ਤਾਂ ਮੈਂ ਬੜਾ ਵੱਡਾ ਨਾਮ ਬਣਾ ਲਿਆ ਸੀ ਆਪਣਾ, ਪਰ ਉੱਥੇ ਰਹਿ ਕੇ ਕਿਉਂਕਿ ਕਾਂਗਰਸ ਪਾਰਟੀ ਖਤਮ ਹੋ ਚੁੱਕੀ ਆ ਦੇਸ਼ 'ਚ, ਰਾਹੁਲ ਗਾਂਧੀ ਜੀ ਜਾਂ ਹੋਰ ਕੋਈ ਕੁਝ ਨਹੀਂ ਕਰ ਸਕਦੇ ਇਸ ਵੇਲੇ, ਕੇਜਰੀਵਾਲ ਐਂਡ ਪਾਰਟੀ ਕੁਝ ਨਹੀਂ ਕਰ ਸਕਦੀ। ਜੇ ਅੱਜ ਕਰ ਸਕਦਾ ਤਾਂ ਉਹ ਗਡਕਰੀ ਸਾਹਿਬ ਕਰ ਸਕਦੇ ਆ, ਕਰ ਸਕਦੇ ਆ ਤਾਂ ਰੇਲਵੇ ਮੰਤਰੀ ਸਾਹਿਬ ਕਰ ਸਕਦੇ ਆ, ਜੇ ਕਰ ਸਕਦੇ ਆ ਤਾਂ ਫਾਈਨਾਂਸ ਮਿਨਿਸਟਰ ਕੁਝ ਕਰ ਸਕਦੇ ਆ ਲੁਧਿਆਣੇ ਦਾ, ਜੇ ਲੁਧਿਆਣੇ ਦਾ ਕੁਝ ਕਰ ਸਕਦੇ ਆ ਤਾਂ ਪ੍ਰਾਈਮ ਮਿਨਿਸਟਰ ਸਾਹਿਬ ਕੁਝ ਕਰ ਸਕਦੇ ਆ। ਇਸ ਕਰਕੇ ਤੀਜੀ ਵਾਰ ਉਹਨਾਂ ਦੀ ਸਰਕਾਰ ਬਣ ਰਹੀ ਆ। ਮੈਂ ਤੁਹਾਨੂੰ ਇਹ ਪੋਲੀਟੀਕਲ ਬੰਦਾ ਨਹੀਂ, ਮੈਂ ਇਸੇ ਕਰਕੇ ਕਾਕਾ ਜੀ ਕਈ ਵਾਰ ਇਹ ਬੁਰਾ ਵੀ ਮਨਾਉਂਦੇ ਆ ਕੁੜਤੇ ਪਜਾਮੇ ਵਾਲੇ, ਮੈਂ ਪੈਂਟ ਕਮੀਜ਼ ਪਾਉਣ ਲੱਗ ਗਿਆ ਵੀ ਲੋਕ ਕਹਿੰਦੇ ਆ ਕੁੜਤੇ ਪਜਾਮੇ ਵਾਲੇ ਜੋ ਵਾਅਦੇ ਕਰ ਜਾਂਦੇ ਆ ਉਹ ਪੂਰੇ ਨਹੀਂ ਕਰਦੇ। ਮੈਂ ਕੋਵਿਡ ਤੋਂ ਬਾਅਦ ਮੈਂ ਫੈਸਲਾ ਕੀਤਾ ਵੀ ਇਹ ਜਿਹੜੀ ਲੋਕਾਂ ਦੇ ਇੱਕ ਧਾਰਨਾ ਬਣ ਗਈ, ਚਾਹੇ ਸਾਡੀ ਇਹ ਡਰੈਸ ਆ, ਪਰ ਜਦੋਂ ਪੋਲੀਟੀਕਲ ਬੰਦਾ ਕੋਈ ਕੁੜਤੇ ਪਜਾਮੇ ਪਾ ਕੇ ਨਾਲ ਗੱਡੀਆਂ ਜਾਂਦੀਆਂ, ਸਾਇਰਨ ਵੱਜਦਾ, ਕੋਈ ਵੀ ਹੋਵੇ, ਲੋਕ ਪਿੱਛੋਂ ਉਹਦਾ ਮਜ਼ਾਕ ਉਡਾਉਂਦੇ ਆ। ਸਹੀ ਜਾਂ ਗਲਤ ਦੱਸ ਦਿਓ, ਮੈਂ ਝੂਠ ਕਹਿਣਾ? ਇਸ ਕਰਕੇ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਵੀ ਮੈਂ ਸਰਦਾਰ ਬੇਅੰਤ ਸਿੰਘ ਦਾ ਪੋਤਾ, ਮੈਂ ਕਮੀ ਨਹੀਂ ਛੱਡੀ। ਆ ਚਾਹੇ ਐਲੀਵੇਟਰ ਰੋਡ 750 ਕਰੋੜ ਦੀ ਹੋਵੇ, ਚਾਹੇ 550 ਕਿਲੋਮੀਟਰ 550 ਕਰੋੜ ਦਾ ਰੇਲਵੇ ਸਟੇਸ਼ਨ ਬਣ ਰਿਹਾ ਹੋਵੇ, ਚਾਹੇ 1000 ਕਰੋੜ ਰੁਪਈਆ ਚਾਹੇ ਸਮਾਰਟ ਸਿਟੀ ਲਈ ਆਇਆ ਹੋਵੇ, ਚਾਹੇ ਅੱਜ ਬੁੱਢਾ ਦਰਿਆ ਦੁਬਾਰਾ ਬਣਨ ਜਾ ਰਿਹਾ ਸਾਲ ਦੇ ਅੰਦਰ ਅੰਦਰ 650 ਕਰੋੜ ਰੁਪਈਆ ਮੈਂ ਪ੍ਰਧਾਨ ਮੰਤਰੀ ਤੋਂ ਆਪੋਜੀਸ਼ਨ 'ਚ ਹੋ ਕੇ ਲੈ ਕੇ ਆਇਆ। ਤੇ ਹੁਣ ਤਾਂ ਸਰਕਾਰ ਮੋਦੀ ਸਾਹਿਬ ਕੋਲ ਜਾਵਾਂਗੇ, ਤੁਹਾਨੂੰ ਮੈਂ ਵਿਸ਼ਵਾਸ ਦਿਵਾਉਣਾ ਤੇ ਵਚਨ ਦਿੰਦਾ ਮੈਂ ਤੁਹਾਨੂੰ, ਤੇ ਮੈਂ ਕਦੇ ਮੇਰੀ ਜ਼ਿੰਮੇਵਾਰੀ ਆ, ਮੇਰੀ ਜ਼ੁਬਾਨ ਆ ਇਹ, ਕਿਉਂਕਿ ਇੰਨੇ ਲੋਕ ਔਖੇ ਨੇ ਉਹਦੇ ਨਾਲ, ਇੰਨੇ ਲੋਕ ਪਰੇਸ਼ਾਨ ਨੇ ਵੀ ਸਾਰੇ ਫਾਟਕ ਆ ਜਿਹੜੇ ਉਹ ਬੰਦ ਹੋ ਗਏ, ਨਾ ਅੰਡਰ ਬ੍ਰਿਜ ਬਣਾਇਆ, ਨਾ ਓਵਰਪਾਸ ਬਣਾਇਆ, ਨਾ ਕੋਈ ਥੱਲੇ ਸਕੂਟਰ ਸਾਈਕਲ ਲਈ ਉਹਨਾਂ ਲਈ ਜਗ੍ਹਾ ਛੱਡੀ ਹੈ। ਇੱਕ ਪਾਸੇ ਬੰਦ ਕੇ ਰਹਿ ਗਿਆ ਪੂਰਾ। ਮੈਨੂੰ ਪਹਿਲਾਂ ਵੀ ਬਹੁਤ ਲੋਕ ਉੱਥੇ ਮਿਲੇ, ਪਰ ਇਹ ਮਨ 'ਚ ਮੇਰੇ ਜ਼ਿਹਨ 'ਚ ਚੱਲ ਰਿਹਾ ਸੀ ਵੀ ਇਹ ਕੰਮ ਕਿਵੇਂ ਕਰਾਉਣੇ ਆ ਲੋਕਾਂ ਦੇ, ਕੀ ਤਰੀਕਾ ਹੈ। ਜੇ ਉਹ ਮੈਨੂੰ ਜਿਤਾ ਦਿੰਦੇ ਆ ਤਾਂ ਇਹਦਾ ਮਤਲਬ ਇਹ ਥੋੜੀ ਆ ਵੀ ਮੈਂ ਲੋਕਾਂ ਨੂੰ ਧੋਖਾ ਦਿੰਦਾ ਰਹਾਂ ਆਪਦੇ ਖਾਤਰ। ਇਸ ਵਾਰ ਬੀਜੇਪੀ ਵੀ ਲੜੀ, ਇਸ ਵਾਰ ਮੋਦੀ ਸਾਹਿਬ ਉਰੇ ਆ ਕੇ ਤੁਹਾਡੇ ਨਾਲ ਹਰ ਗੱਲ ਦਾ ਵਾਅਦਾ ਕਰਨਗੇ। ਪੰਜਾਬ ਦਾ ਕੀ ਕੀ ਉਹ ਪੰਜਾਬ ਲਈ ਕਰਨਾ ਚਾਹੁੰਦੇ ਆ, ਕੀ ਕੀ ਪੰਜਾਬ ਨੂੰ ਉਹ ਦੇਣਾ ਚਾਹੁੰਦੇ ਆ, ਉਹ ਇੱਕ ਹਫ਼ਤਾ ਪਹਿਲਾਂ 1 ਤਰੀਕ ਤੋਂ ਲੁਧਿਆਣੇ ਆ ਕੇ ਗੱਲ ਕਰਨਗੇ ਵੀ ਮੈਂ ਕਿਵੇਂ ਇੰਡਸਟਰੀ, ਟ੍ਰੇਡਰ, ਛੋਟੇ ਦੁਕਾਨਦਾਰ, ਵਪਾਰੀ ਕਿਸ ਤਰੀਕੇ ਨਾਲ ਉਹਨਾਂ ਦੇ ਕੰਮ ਕਰਨੇ ਆ। ਤੇ ਮੈਂ ਦੋ ਤਿੰਨ ਗੱਲਾਂ ਕਰਕੇ ਤੁਹਾਡੇ ਤੋਂ ਖਿਮਾ ਮੰਗੂੰਗਾ, ਪ੍ਰੋਗਰਾਮ ਕਿਉਂਕਿ ਬਹੁਤ ਹੁੰਦੇ ਆ। ਇੱਕ ਗੱਲ ਮੈਂ ਜਿਵੇਂ ਇਹਨਾਂ ਨੇ ਕਹੀ, ਤੁਹਾਡੇ ਮਨ 'ਚ ਕੀ ਆ ਵੀ ਅੱਜ ਦੇਸ਼ ਦਾ ਸਭ ਤੋਂ ਤਕੜਾ ਲੀਡਰ ਕੌਣ ਆ, ਮੈਨੂੰ ਤੁਸੀਂ ਇਹ ਦੱਸ ਦਿਓ। ਮੋਦੀ ਆ ਕਿ ਨਹੀਂ ਹੈਗਾ, ਤੁਸੀਂ ਇੱਕ ਵਾਰ ਮੈਨੂੰ ਦੱਸ ਦਿਓ। ਅੱਜ ਜੇ ਮੋਦੀ ਆ, ਜਿਵੇਂ ਕਹਿੰਦੇ ਆ ਮੋਦੀ ਆ ਤਾਂ ਮੁਮਕਿਨ ਆ। ਆ ਧਾਰਮਿਕ ਗੱਲਾਂ ਵੀ ਮੇਰੀਆਂ ਸੁਣ ਲਿਓ। ਬਹੁਤ ਸਾਡੇ ਗੁਰੂ ਨਾਨਕ ਦੇਵ ਜੀ ਨੂੰ ਮੰਨਣ ਦੀ ਵੀ ਸੰਗਤ ਬੜੀ ਬੜੀ ਵੱਡੀ ਹੈ। ਆਪਾਂ ਰਾਮ ਮੰਦਿਰ ਦੀ ਗੱਲ ਕਰਦੇ ਹਾਂ, ਕਿਸੇ ਨੇ ਨਹੀਂ ਸੋਚਿਆ 550 ਸਾਲ ਰਾਮ ਜੀ ਕਿੱਥੇ ਪਏ ਆ। ਕਿਸੇ ਨੇ ਨਹੀਂ ਦੇਖਿਆ ਵੀ ਉਹ ਟੈਂਟ ਬੋਰੀਆਂ ਵਾਲੇ 'ਚ ਪਏ ਆ ਜਾਂ ਕਿਤੇ ਉੱਤੇ ਮੀਂਹ ਪੈਂਦਾ ਜਾਂ ਧੁੱਪ ਪੈਂਦੀ ਆ। ਆ ਪੱਖਾ ਬੰਦ ਹੋ ਜੇ, ਆਪਣੀ 1 ਮਿੰਟ ਜਾਨ ਨਿਕਲ ਜੇ।
ਗਰਮੀ ਦੇ ਸਰਦੀ ਦੇ ਵਿੱਚ ਰਜਾਈਆਂ ਨਾ ਹੋਣ ਤਾਂ ਆਪਣੀ ਜਾਨ ਨਿਕਲਦੀ। ਪਰ ਰਾਮ ਜੀ ਦੀ ਕਿਰਪਾ ਮੋਦੀ ਤੇ ਹੋਈ, ਜਿਨ੍ਹਾਂ ਨੇ 550 ਸਾਲ ਬਾਅਦ ਰਾਮ ਜੀ ਦਾ ਮੰਦਿਰ ਅੱਜ ਦੁਨੀਆ ਜਾਂਦੀ ਹੈ, ਉਹਨਾਂ ਦੇ ਦਰਸ਼ਨ ਕਰਦੀ ਹੈ ਤੇ ਉਹ ਬਾਲ ਅਵਸਥਾ ਦੀ ਸ਼ਕਲ, ਅੱਜ ਤੋਂ ਬਾਅਦ ਕੋਈ ਰਾਮ ਜੀ ਦੇ ਅਲੱਗ-ਅਲੱਗ ਸ਼ਕਲ ਨਹੀਂ ਰਹੇਗੀ। ਅੱਜ ਤੋਂ ਬਾਅਦ ਰਾਮ ਜੀ ਦੀ ਉਹੀ ਇੱਕ ਤਸਵੀਰ, ਇੱਕ ਸ਼ਕਲ ਰਹੇਗੀ ਜਿਹੜੀ ਉਹ ਬਾਲ ਅਵਸਥਾ ਸੀ। ਅੱਜ ਹੁਣ ਗੱਲ ਕਰ ਲਓ ਗੁਰੂ ਨਾਨਕ ਦੇਵ ਜੀ ਦੀ, ਸੁੱਤੇ ਪਏ ਸੀ ਸਾਰੇ। ਆਪਾਂ ਹਰ ਅਰਦਾਸ, ਕਰੋੜਾਂ ਅਰਦਾਸਾਂ ਕੀਤੀਆਂ ਵੀ ਸਾਡੇ ਵਿਛੜੇ ਹੋਏ ਗੁਰੂ ਧਾਮ ਦੇ ਦਰਸ਼ਨ ਦੀਦਾਰ ਹੋਣ। ਸਵੇਰੇ ਸ਼ਾਮ ਹਰ ਗੁਰਦੁਆਰੇ 'ਚ ਅਰਦਾਸ ਹੁੰਦੀ ਆ ਤੇ ਕਿਸੇ ਨੇ ਨੂੰ ਯਾਦ ਆਇਆ। ਇਹ ਮੋਦੀ ਜੀ ਤੇ ਕਿਰਪਾ ਹੋਈ, ਗੁਰੂ ਨਾਨਕ ਦੇਵ ਜੀ ਨੇ ਉਹਨਾਂ ਤੇ ਕਿਰਪਾ ਕੀਤੀ। ਇੱਕ ਟੈਲੀਫੋਨ ਮਾਰਿਆ ਵੀ ਮੇਰੇ ਸੰਗਤ ਗੁਰੂ ਨਾਨਕ ਦੇਵ ਜੀ ਦਾ ਉਹ ਸਥਾਨ ਜਿੱਥੇ 18 ਸਾਲ ਲਾਏ, ਜਿੱਥੇ 18 ਸਾਲ ਉਹਨਾਂ ਨੇ ਖੇਤੀ ਕੀਤੀ, ਕਿਰਤ ਕੀਤੀ, ਪਾਠ ਕੀਤਾ, ਤੇ ਅੱਜ ਇੱਕ ਇਮਰਾਨ ਖਾਨ ਨੂੰ ਟੈਲੀਫੋਨ ਮਾਰਿਆ ਵੀ ਮੇਰੇ ਲੋਕਾਂ ਨੂੰ ਲਾਂਘਾ ਚਾਹੀਦਾ ਉਰੇ। ਅੱਜ ਕਰਤਾਰਪੁਰ ਸਾਹਿਬ ਲਾਂਘਾ ਬਣਿਆ, ਸਵੇਰੇ ਜਾਓ ਮੱਥਾ ਟੇਕ ਕੇ ਸ਼ਾਮ ਨੂੰ ਵਾਪਸ ਆਓ। ਇਹ ਗੱਲ ਛੋਟੀ ਆ। ਉਦੋਂ ਬਾਅਦ ਸਾਡੇ ਚਾਰ ਸਾਹਿਬਜ਼ਾਦੇ, ਨਿੱਕੀਆਂ ਜਿੰਦਾਂ ਵੱਡੇ ਸਾਕੇ, ਸਭ ਤੋਂ ਵੱਡੀਆਂ ਕੁਰਬਾਨੀਆਂ। ਸਾਹਿਬਜ਼ਾਦਿਆਂ ਨੂੰ ਥੋੜੀ ਲੋੜ ਆ, ਇਹ ਸਾਡੀ ਹਿੰਦੂ ਸਿੱਖ ਏਕਤਾ ਭਾਈਚਾਰਾ ਬਣਿਆ ਜਾ ਰਿਹਾ, ਸਾਨੂੰ ਲੋੜ ਆ। ਕਿਸੇ ਡਾਕਟਰ ਮਨਮੋਹਨ ਸਿੰਘ ਜੀ ਰਹੇ, ਇੰਦਰ ਕੁਮਾਰ ਗੁਜਰਾਲ ਜੀ ਰਹੇ ਪੰਜਾਬ ਤੋਂ, ਪਰ ਕਿਸੇ ਨੂੰ ਇਹ ਯਾਦ ਨਹੀਂ ਆਇਆ, ਕਿਸੇ ਤੇ ਕਿਰਪਾ ਨਹੀਂ ਹੋਈ। ਜੇ ਕਿਰਪਾ ਹੋਈ ਮੋਦੀ ਜੀ ਤੇ ਹੋਈ। ਅੱਜ ਵੀਰ ਬਾਲ ਦਿਵਸ ਸਾਰੇ ਦੇਸ਼ ਦੇ ਵਿੱਚ ਤੇ ਦੁਨੀਆ 'ਚ ਮਨਾਇਆ ਜਾਂਦਾ। ਅੱਜ ਜੇ ਜਾਣਾ ਚਾਹੁੰਦੇ ਆਪਾਂ, ਬੜਾ ਔਖਾ ਸਫ਼ਰ, ਜਿਹੜਾ ਜਾਣਾ ਚਾਹੁੰਦਾ ਵੈਸੇ ਵੀ ਜਾਵੇ। ਬਰਫ਼ ਦਾ ਮੌਸਮ, ਜਦੋਂ ਹੇਮਕੁੰਟ ਸਾਹਿਬ ਜਾਂਦੇ ਆ, ਕਿਸੇ ਨੇ ਨਹੀਂ ਸੋਚਿਆ ਵੀ ਉੱਥੇ ਰੋਪਵੇ ਬਣਾ ਦਈਏ। ਅੱਜ ਉੱਥੇ ਰੋਪਵੇ ਬਣ ਕੇ ਤਿਆਰ ਆ। ਉਹ ਟਰਾਲੀ 'ਚ ਬੈਠੋ ਤੇ 15 ਮਿੰਟ ਮੱਥਾ ਟੇਕੋ ਤੇ ਵਾਪਸ ਟਰਾਲੀ ਦੇ ਵਿੱਚ ਵਾਪਸ ਆ ਜਾਓ। ਇਹ ਨਰਿੰਦਰ ਮੋਦੀ ਨੇ ਕੀਤਾ, ਇਹ ਮੋਦੀ ਦੀ ਸੋਚ ਹੈ। ਉਦੋਂ ਬਾਅਦ ਸਾਰੇ ਬਈ ਕੋਈ ਭਗਵਾਨ ਵਾਲਮੀਕ ਮਹਾਰਾਜ ਵੀ ਇਹ ਸਭ ਇੱਕ ਰਹਿਣ। ਕੀ ਕੀਤਾ ਉਹਨਾਂ ਨੇ ਵੀ ਜਦੋਂ ਏਅਰਪੋਰਟ ਤੇ ਉਤਰੋਗੇ, ਰਾਮ ਜੀ ਦੇ ਦਰਸ਼ਨ ਕਰਨ ਜਾਓਗੇ, ਤਾਂ ਸਭ ਤੋਂ ਪਹਿਲਾਂ ਭਗਵਾਨ ਵਾਲਮੀਕ ਮਹਾਰਾਜ ਦੇ ਦਰਸ਼ਨ ਹੋਣਗੇ ਤੇ ਉਹਨਾਂ ਦੀ ਆਦਮ ਬਹੁਤ ਵੱਡੀ ਜਿਹੜੀ ਉਹ ਮੂਰਤੀ ਬਣੇਗੀ। ਇਸੇ ਤਰੀਕੇ ਨਾਲ ਮਹਾਰਾਜ ਗੁਰੂ ਰਵਿਦਾਸ ਮਹਾਰਾਜ ਦੀ ਬਣੇਗੀ। ਕਿਸੇ 'ਚ ਵੀ ਇਹ 50 ਸਾਲ 100 ਸਾਲ ਬਾਅਦ ਵੀ ਕੋਈ ਫਰਕ ਨਾ ਪਾ ਸਕੇ, ਕੋਈ ਇੱਕ ਦੂਜੇ ਨੂੰ ਤੋੜ ਨਾ ਸਕੇ, ਇਹ ਸੋਚ ਆ ਮੋਦੀ ਜੀ। ਉਦੋਂ ਬਾਅਦ ਲਾ ਲਓ ਜੇ ਪਾਕਿਸਤਾਨ ਵਰਗਾ ਦੇਸ਼ ਸਾਡੇ ਬੰਬ ਚਲਾਉਂਦਾ ਸੀ, ਪਤਾ ਨਹੀਂ ਕਦ ਗੋਲੀਆਂ ਚਲਾਉਂਦਾ ਸੀ, ਮੋਦੀ ਸਾਹਿਬ ਨੇ ਸਰਜੀਕਲ ਸਟ੍ਰਾਈਕ ਕੀਤੀ ਤੇ ਪਾਕਿਸਤਾਨ ਦੇ ਵਿੱਚ ਵੜ ਕੇ ਕੀਤੀ। ਅੱਜ ਦੁਸ਼ਮਣ ਦਾ ਸਾਡੇ ਵੱਲ ਝਾਕਣ ਦੀ ਵੀ ਉਹਦੀ ਹਿੰਮਤ ਨਹੀਂ।
ਨਰਿੰਦਰ ਮੋਦੀ।
ਇਹ ਸਕੀਮਾਂ, ਇਹ ਗੱਲਾਂ ਕਰਨਗੇ। ਦੋਨੋਂ ਰਲੇ ਹੋਏ ਨੇ, ਆਮ ਆਦਮੀ ਤੇ ਕਾਂਗਰਸ ਦੋਨੋਂ ਰਲੇ ਹੋਏ ਨੇ। ਤੁਸੀਂ ਕਹੋਗੇ ਕਿਵੇਂ? ਜੇ ਅੱਜ ਆਪਾਂ ਗੱਲ ਕਰੀਏ ਪੰਜਾਬ ਦੀ ਰਾਜਧਾਨੀ ਕਿਹੜੀ ਆ? ਚੰਡੀਗੜ੍ਹ। ਚੰਡੀਗੜ੍ਹ ਦੇ ਵਿੱਚ ਮਨੀਸ਼ ਤਿਵਾੜੀ ਜੀ ਕੈਂਡੀਡੇਟ ਨੇ ਤੇ ਇੱਕ ਪਾਸੇ ਗੱਡੀ ਤੇ ਉਹਨਾਂ ਦਾ ਝੰਡਾ ਆਮ ਆਦਮੀ ਦਾ ਲੱਗਿਆ, ਇੱਕ ਪਾਸੇ ਉਹਨਾਂ ਦੇ ਕਾਂਗਰਸ ਦਾ ਲੱਗਿਆ। ਉਦੋਂ ਅੱਗੇ ਦੇਸ਼ ਦੀ ਰਾਜਧਾਨੀ ਕਿਹੜੀ ਆ? ਦਿੱਲੀ ਦੇ ਵਿੱਚ ਚਲੇ ਜਾਓ ਤਾਂ ਇੱਕ ਸੀਟ ਤੇ ਇੱਕ ਗੱਡੀ ਤੇ ਆਮ ਆਦਮੀ, ਇੱਕ ਗੱਡੀ ਦੇ ਦੂਜੇ ਪਾਸੇ ਕਾਂਗਰਸ ਦਾ ਝੰਡਾ ਲੱਗਿਆ। ਇੱਥੇ ਵੀ ਇੱਕ ਦੂਜੇ ਨਾਲ ਬਾਰੀ ਵੱਟਾ ਹੈ, ਕੋਈ ਇਹ ਇਲੈਕਸ਼ਨ ਨਹੀਂ ਲੜ ਰਹੇ, ਸਭ ਜਗ੍ਹਾ ਇਹਨਾਂ ਦੀਆਂ ਸੈਟਿੰਗਾਂ ਏ। ਜਦੋਂ ਰਾਜਧਾਨੀਆਂ 'ਚ ਮਿਲ ਕੇ ਲੜ ਰਹੇ ਆ, ਕੈਪੀਟਲ ਦੇ ਵਿੱਚ ਮਿਲ ਕੇ ਲੜ ਰਹੇ ਆ, ਇਹ ਗੱਲਾਂ ਨੇ ਅੰਦਰੋਂ। ਪਰ ਅੱਜ ਕੀ ਸੋਚਦੇ ਹੋ, ਵੋਟਰ ਆ ਜਿਹੜਾ, ਉਹਨੂੰ ਤੁਸੀਂ ਗੁੰਮਰਾਹ ਕਰ ਲਓਗੇ? ਉਹ ਸੂਝਵਾਨ ਨਹੀਂਗਾ, ਉਹਨੂੰ ਇੱਕ ਇੱਕ ਗੱਲ ਪਤਾ। ਕੇਜਰੀਵਾਲ ਸਾਹਿਬ, ਜਦੋਂ ਤੁਸੀਂ ਕਹਿੰਦੇ ਸੀ ਝਾੜੂ ਪਾ ਪਾ ਲੋਕ, ਪਤਾ ਨਹੀਂ ਕੀ ਹੋਇਆ ਸੀ, ਜਿਹੜਾ ਝਾੜੂ ਰਿਸ਼ਤੇਦਾਰ ਕੋਈ ਆਉਂਦੇ ਸੀ ਉਹਨੂੰ ਲੁਕੋ ਕੇ ਪਰੇ ਰੱਖਦੇ ਸੀ, ਪਰ ਜਦੋਂ ਕੇਜਰੀਵਾਲ ਨੇ ਕਿਹਾ ਪਿੱਛੇ ਮੋਰ ਬਣ ਕੇ ਦੋ ਦੋ ਝਾੜੂ ਪਾ ਕੇ ਐ ਨੱਚਦੇ ਸੀ, ਐ ਨੱਚਦੇ ਸੀ ਜੋ ਝਾੜੂ ਪਾ ਪਾ। ਅੱਜ ਪਤਾ ਲੱਗਿਆ ਵੀ ਝਾੜੂ ਉਹ ਤੁਹਾਡੇ ਫੇਰ ਗਿਆ। ਵੀ ਸਾਰੀਆਂ ਮੇਰੀਆਂ ਭੈਣਾਂ ਨੂੰ ਆਹਾਂ ਨੂੰ ਪਤਾ ਹੀ ਨਹੀਂ ਲੱਗਿਆ, ਮੁੰਡਿਆਂ ਨੂੰ, ਬਜ਼ੁਰਗਾਂ ਨੂੰ ਪਤਾ ਨਹੀਂ ਲੱਗਿਆ ਵੀ ਸਾਡੀ ਘਰ ਦੀ ਵੋਟ ਵੀ ਨਿਕਲ ਗਈ ਹੱਥੋਂ। ਕਹਿੰਦੇ ਜੀ ਹਜ਼ਾਰ ਹਜ਼ਾਰ ਰੁਪਈਆ ਮੈਂ ਫਾਰਮ ਭਰਾ ਲਏ, ਖਾਤਿਆਂ ਦੇ ਨੰਬਰ ਲੈ ਲਏ, ਆਧਾਰ ਕਾਰਡ ਲੈ ਲਏ ਵੀ ਹਰ ਮਹੀਨੇ ਤੁਹਾਡੇ ਕੋਲ 1000 ਰੁਪਈਆ ਆਊਗਾ। ਤੇ ਅੱਜ 25 ਮਹੀਨੇ ਹੋ ਗਏ, ਮੈਂ ਰੋਜ਼ ਕਹਿਣਾ, ਰੋਜ਼ ਕਹਿਣਾ ਵੀ ਮੇਰੀਆਂ ਮਾਵਾਂ ਭੈਣੋ, ਜਿਹਦੇ ਘਰੇ ਇੱਕ ਧੀ, ਇੱਕ ਨੂੰਹ ਤੇ ਇੱਕ ਸੱਸ, ਤਿੰਨਾਂ ਦਾ 25-25 ਹਜ਼ਾਰ ਰੁਪਈਆ ਕਿੰਨਾ ਬਣ ਗਿਆ? ਕਿੰਨਾ ਬਣ ਗਿਆ? 75,000। ਉਦੋਂ ਬਾਅਦ ਸਾਡੇ ਬਜ਼ੁਰਗ ਵੀ ਬੈਠੇ ਆ, ਜਿਨ੍ਹਾਂ ਨੂੰ ਕਿਹਾ ਸੀ ਵੀ 2500 ਪੈਨਸ਼ਨ ਕਰਾਂਗੇ, ਮਿਲਦੀ ਕਿੰਨੀ ਆ ਬਾਪੂ?
ਕਿਹਾ ਸੀ 2500, ਮਿਲਦੀ ਕਿੰਨੀ ਆ? ਤੇ 25-25 ਹਜ਼ਾਰ ਤੁਹਾਡਾ ਬਣ ਗਿਆ। ਹਰ ਘਰ ਦਾ ਲੱਖ ਰੁਪਈਆ, ਲੱਖ ਰੁਪਈਆ ਇਹਨਾਂ ਵੱਲ ਆ। ਜਦੋਂ ਤੁਹਾਡੇ ਮਹੱਲੇ 'ਚ ਇਹਨਾਂ ਦਾ ਕੋਈ ਵਲੰਟੀਅਰ ਜਾਂ ਜਿਹਨੂੰ ਇਹ ਭਮੱਕੜ ਕਹਿੰਦੇ ਆ, ਜਦੋਂ ਵੀ ਉਹ ਆਇਆ, ਉਹਨੂੰ ਕਹੋ ਭਾਈ ਲੱਖ ਲੱਖ ਰੁਪਈਆ ਘਰੇ ਰੱਖ ਦੇ, ਵੋਟ ਤਾਂ ਪਾਉਣੀ ਆ, ਵੋਟ ਤਾਂ ਕਿਸੇ ਨੂੰ ਪਾਉਣੀ ਹੀ ਪਾਉਣੀ ਆ, ਪਰ ਜੋ ਪਿਛਲੀ ਵਾਰ ਝੂਠ ਬੋਲ ਕੇ ਗਏ ਸੀ ਉਹਦੀ ਅੱਜ ਗੱਲ ਕਰੋ। ਆਪਾਂ ਇਹ ਛੱਡ ਦਿੰਨੇ ਆ, ਆਪਾਂ 5 ਸਾਲ ਤੇ ਛੱਡ ਦਿੰਨੇ ਆ ਵੀ ਕੋਈ ਗੱਲ ਨਹੀਂ, ਇਸੇ ਤਰੀਕੇ ਨਾਲ ਕਾਂਗਰਸ ਕਰ ਗਈ ਸੀ, ਅਸੀਂ 4 ਦਿਨਾਂ 'ਚ ਚਿੱਟਾ ਖਤਮ ਕਰ ਦਾਂਗੇ, ਅਸੀਂ ਬੇਅਦਬੀ ਦਾ ਹਿਸਾਬ ਕਰ ਲਾਂਗੇ। ਤੁਸੀਂ ਫੇਰ 5 ਸਾਲ ਬੈਠੇ ਰਹੇ। ਇਹ ਆ ਗਏ, ਅਸੀਂ ਚੁਟਕੀ ਨਾਲ ਐਮਐਸਪੀ ਦੇ ਦਾਂਗੇ, ਚੁਟਕੀ ਨਾਲ ਨੌਕਰੀਆਂ ਦੇ ਦਾਂਗੇ। ਅੱਜ ਉਹਨਾਂ ਤੋਂ ਠੱਗਿਆ ਮਹਿਸੂਸ ਕਰ ਰਹੇ। ਅਕਾਲੀਆਂ ਨੂੰ ਤੁਸੀਂ ਪਾ ਲਈ, ਕਾਂਗਰਸ ਨੂੰ ਤੁਸੀਂ ਪਾ ਲਈ, ਆਮ ਆਦਮੀ ਨੂੰ ਤੁਸੀਂ ਪਾ ਲਈ। ਇੱਕ ਹੀ ਪਾਰਟੀ ਇਸ ਵੇਲੇ ਜਿਹੜਾ ਮੋਦੀ, ਉਹ ਕੀ ਕਹਿੰਦਾ? ਨਾ ਖਾਨਾ ਨਾ ਖਾਣ ਦਿੰਨਾ, ਮੋਦੀ ਹੈ ਤਾਂ ਮੁਮਕਿਨ ਹੈ। ਦੱਸੋ ਮੋਦੀ ਤੇ ਕੋਈ ਧੱਬਾ, ਮੋਦੀ ਨੇ ਕੋਈ ਠੱਗੀ ਮਾਰੀ ਹੋਵੇ, ਮੋਦੀ ਨੇ ਕੋਈ ਪਰਿਵਾਰ ਦਾ ਮੈਂਬਰ ਬਣਾਇਆ ਹੋਵੇ, ਪਰ ਪੰਜਾਬ ਦੇ ਵਿੱਚ ਐਸਾ ਮਾਹੌਲ ਕ੍ਰੀਏਟ ਕੀਤਾ ਜਾਂਦਾ ਵੀ ਸ਼ਾਇਦ ਮੋਦੀ ਪੰਜਾਬ ਦੇ ਵਿੱਚ ਉਹ ਸਾਡਾ ਦੁਸ਼ਮਣ। ਇਹ ਪਾਰਟੀਆਂ ਬਣਾਉਂਦੀਆਂ ਨੇ। ਜਦੋਂ ਮੋਦੀ ਜੀ ਗੱਫੇ ਦੇਣ ਆਉਂਦੇ ਆ, ਉਹਦੇ ਨਵੀਆਂ ਇੰਡਸਟਰੀਆਂ, ਨਵੇਂ ਕਾਲਜ, ਨਵੇਂ ਪੀਜੀਆਈ, ਨਵੇਂ ਯੂਨੀਵਰਸਿਟੀਆਂ ਦੇਣ ਆਉਂਦੇ ਆ, ਉਦੋਂ ਕੀ ਹੁੰਦਾ? ਉਦੋਂ ਕੀ ਹੁੰਦਾ? ਚੀਫ ਮਿਨਿਸਟਰ ਆਪ 20-30 ਬੰਦੇ ਲੈ ਕੇ ਉਹਨਾਂ ਦੀਆਂ ਗੱਡੀਆਂ ਰੋਕਦੇ ਆ, ਗੱਡੀਆਂ ਰੋਕ ਕੇ ਉਹਨਾਂ ਨੂੰ ਵਾਪਸ ਕਰਦੇ ਆ ਵੀ ਸਾਨੂੰ ਪੰਜਾਬ ਲਈ ਕੁਛ ਨਹੀਂ ਚਾਹੀਦਾ, ਤੇ ਉਹ ਵਾਪਸ ਚਲੇ ਜਾਂਦੇ ਆ। ਪਰ ਹੁਣ ਟਾਈਮ ਆ ਗਿਆ, ਅਸੀਂ ਸਾਰੇ ਇਹ ਜ਼ਿੰਮੇਵਾਰੀ ਲੈ ਕੇ ਆਏ ਆ ਵੀ ਪੰਜਾਬ ਦੇ ਲੋਕ ਚੜ੍ਹਨਾ ਚਾਹੁੰਦੇ ਆ ਪਹਿਲਾ floor, second floor, third floor, ਪਰ ਉਹ ਚੜੋਗੇ ਕਿਵੇਂ? ਜਾਂ ਪੌੜੀਆਂ ਲਾਓਗੇ ਜਾਂ ਲਿਫਟ ਲਾਓਗੇ, ਉਹ ਤੋਂ ਬਗੈਰ ਤਾਂ ਨਹੀਂ ਚੜ੍ਹ ਸਕਦੇ। ਜੇ ਅੱਜ ਕਰਜ਼ੇ 'ਚ ਡੁੱਬੇ ਆ, ਅੱਜ ਇਹ ਨਸ਼ੇ 'ਚ ਡੁੱਬੇ ਆ, ਅੱਜ ਇਹ ਬੇਰੁਜ਼ਗਾਰੀ 'ਚ ਡੁੱਬੇ ਆ, ਤੇ ਉਹ ਪੌੜੀ ਇੱਕੋ ਆ, ਨਰਿੰਦਰ ਮੋਦੀ ਦੀ ਪੌੜੀ ਆ ਜਿਹੜੀ ਸਾਨੂੰ ਉਤਲੀਆਂ ਮੰਜ਼ਿਲਾਂ ਤੇ ਬੁਲਾਏਗੀ। ਰੱਬ ਦੇ ਵਾਸਤੇ ਇਹ ਕੁੰਭ ਦਾ ਮੇਲਾ ਨਹੀਂ ਮੇਰੇ ਵੋਟਰ ਵੀਰੋ, ਇਹ ਕੁੰਭ ਦਾ ਮੇਲਾ ਨਹੀਂ ਵੀ 12 ਸਾਲ ਬਾਅਦ ਆਉਣਾ। ਇੱਕ ਵਾਰ ਪੰਜੇ ਤੋਂ ਛੱਡ ਕੇ, ਤੱਕੜੀ ਤੋਂ ਛੱਡ ਕੇ, ਝਾੜੂ ਤੋਂ ਛੱਡ ਕੇ ਇੱਕ ਵਾਰ ਫੁੱਲ ਤੇ ਮੋਹਰ ਲਾ ਕੇ ਤਾਂ ਦੇਖੋ। ਨਹੀਂ ਹੋਊਗਾ 27 ਚ ਫਿਰ ਵਿਧਾਨ ਸਭਾ ਆ ਜਾਊਗੀ, ਦੇ ਦਿਓ ਮੂੰਹ ਤੋੜ ਕੇ ਜਵਾਬ ਬਈ ਤੁਸੀਂ ਝੂਠ ਬੋਲ ਕੇ ਗਏ ਸੀ। ਪਰ ਮੈਨੂੰ ਇੰਨਾ ਪਤਾ ਤੁਹਾਨੂੰ ਮੋਦੀ ਤੇ ਯਕੀਨ ਆ। ਕਿੰਨੇ ਕੁ ਬੱਚੇ ਬਾਹਰ ਭੇਜ ਲੋਗੇ, ਕਿੰਨੇ ਕੁ ਬੱਚਿਆਂ ਨੂੰ ਬਾਹਰ ਜਹਾਜ਼ ਚੜਾ ਦੋਗੇ, ਕਿੰਨੇ ਕੁ ਬੱਚਿਆਂ ਨੂੰ ਚਿੱਟੇ ਨਾਲ ਮਰਾ ਲੋਗੇ?
ਨਹੀਂ ਕੋਈ ਚਾਰਾ, ਨਹੀਂ ਕੁਝ ਦਿਖ ਰਿਹਾ ਅੱਗੇ। ਗੋਡੇ ਗੋਡੇ ਕਰਜ਼ਾ ਚੜਿਆ ਪਿਆ, ਗੋਡੇ ਗੋਡੇ ਲੁੱਟੇ ਗਏ ਆ। ਇੱਧਰਲੇ ਪਾਸੇ ਬਾਰਡਰ ਆ ਪਾਕਿਸਤਾਨ ਦਾ, ਇੱਧਰਲੇ ਪਾਸੇ ਕੰਧਾਂ ਕਰਵਾਤੀਆਂ ਏਜੰਸੀਆਂ ਨੇ, ਲੋਕਾਂ ਨੇ ਅੰਬਾਲੇ ਕੰਧਾਂ ਕਰਾਤੀਆਂ। ਕਿੱਥੋਂ ਚੱਲੂਗਾ ਸਾਡਾ ਵਪਾਰ? ਕਿੱਥੋਂ ਚੱਲੂਗਾ ਸਾਡਾ ਟ੍ਰੇਡ? ਜੇ ਤੁਸੀਂ ਚਾਹੁੰਦੇ ਹੋ ਇਹ ਚੀਜ਼ਾਂ ਚੱਲਣ, ਸਾਡਾ ਕੰਮ ਚੱਲੇ, ਤਾਂ ਮੋਦੀ ਲਿਆਉਣਾ ਬੜਾ ਜ਼ਰੂਰੀ ਹੈ। ਇੱਕ ਵਾਰ ਪੰਜਾਬ ਦੇ ਵਿੱਚ, ਇਹ ਪੰਜਾਬ ਡਬਲ ਇੰਜਨਾਂ ਦੀਆਂ ਗੱਲਾਂ ਕਰਦੇ ਆ ਆਪਾਂ, ਸਾਡਾ ਇੰਜਣ ਇੱਕ ਨਹੀਂ ਚੱਲ ਰਿਹਾ, ਉਹ ਵੀ ਧੂੰਆਂ ਮਾਰੀ ਜਾਂਦਾ। ਇਸ ਕਰਕੇ ਜੇ ਡਬਲ ਇੰਜਣ, ਟ੍ਰਿਪਲ ਇੰਜਣ, ਜਿੰਨੇ ਵੀ ਇੰਜਣ ਲਿਆਉਣੇ ਆ, ਉਹ ਸਿਰਫ ਮੋਦੀ ਜੀ ਲਿਆ ਸਕਦੇ ਆ। ਵਾਰ-ਵਾਰ ਗੱਲਾਂ ਕਰਨ ਦਾ ਕੋਈ ਫਾਇਦਾ ਨਹੀਂ, ਤੁਸੀਂ ਬੜੇ ਸਮਝਦਾਰ ਹੋ। ਇਸ ਕਰਕੇ ਇਹ ਸਾਰੇ ਚੱਕਰਾਂ ਚੋਂ ਨਿਕਲ ਕੇ ਸਾਡੇ ਇੱਕੋ ਇੱਕ ਪ੍ਰਧਾਨ ਮੰਤਰੀ, ਜਿਨ੍ਹਾਂ ਤੇ ਕੋਈ ਵੀ ਇਹ ਨਹੀਂ ਕਹਿ ਸਕਦਾ 2G ਕਰ ਲਿਆ ਜੀ, ਆ ਕੋਲ ਦਾ ਘੁਟਾਲਾ ਕਰ ਲਿਆ ਜੀ, ਆ ਹੁਣ ਨਹੀਂ ਸ਼ਰਮ ਆਉਂਦੀ। ਅੱਗੇ ਪੀਏ ਦੇ ਨੌਕਰ ਚੋਂ 33 ਕਰੋੜ ਰੁਪਈਆ ਲੱਭਿਆ। ਇਹ ਹਾਲ ਨੇ ਕਾਂਗਰਸੀਆਂ ਦੇ, ਇਹ ਹਾਲ ਨੇ ਆਮ ਆਦਮੀ ਨੇ। 9000 ਕਰੋੜ ਸ਼ਰਾਬ ਚੋਂ ਖਾ ਕੇ ਜੇਲ੍ਹ 'ਚ ਬੈਠਾ ਹੈ। ਇਸ ਕਰਕੇ ਟਾਈਮ ਬਹੁਤ ਜ਼ਿਆਦਾ ਹੋ ਗਿਆ। ਕਾਕਾ ਜੀ, ਤੁਹਾਡਾ ਬਹੁਤ ਤਹਿ ਦਿਲੋਂ ਧੰਨਵਾਦੀ ਹਾਂ। ਬੜੇ ਮਿਹਨਤੀ ਨੌਜਵਾਨ ਨੇ। ਮੈਂ ਅੱਜ ਕਾਕਾ ਜੀ ਨੂੰ ਕਹਿ ਰਿਹਾ ਸੀ, ਮੈਂ ਕਿ ਐਡੀ ਸ਼ਮਤਾ ਕਾਕਾ ਜੀ, ਕਿਉਂ ਪਿੱਛੇ ਮੂਹਰੇ ਲੱਗੋ? ਤੁਹਾਡੇ ਵਰਗੇ ਨੌਜਵਾਨ, ਤੁਹਾਡੇ ਵਰਗੇ ਪਾਰਟੀ ਨੂੰ ਮਸਾਂ ਮਸਾਂ ਮੌਕਾ ਮਿਲਿਆ ਇੰਨੇ ਸਾਲ ਬਾਅਦ। ਅੱਗੇ ਸਾਰਾ ਭਵਿੱਖ ਪਿਆ ਤੁਹਾਡਾ, ਅੱਗੇ ਤੁਹਾਡਾ ਸੁਨਹਿਰਾ ਭਵਿੱਖ ਪਿਆ। ਇਸ ਕਰਕੇ ਬੀਜੇਪੀ ਲਈ ਰਾਤ ਦਿਨ ਇੱਕ ਕਰ ਦੋ, ਇਹ ਸਾਡੇ ਕੋਲ ਦੁਬਾਰਾ ਮੌਕਾ ਹੱਥੋਂ ਨਹੀਂ ਆਉਣਾ। ਪਹਿਲੀ ਵਾਰ ਇਹ ਕੋਸ਼ਿਸ਼ ਕੀਤੀ ਆ ਮੋਦੀ ਜੀ ਨੇ, ਨਾ ਮੋਦੀ ਜੀ ਵਰਗਾ ਪ੍ਰਧਾਨ ਮੰਤਰੀ ਮਿਲਣਾ। ਮੈਂ ਧੰਨਵਾਦ ਕਰਦਾ ਕਾਕਾ ਜੀ ਤੁਹਾਡਾ, ਬਾਰ-ਬਾਰ ਧੰਨਵਾਦ ਕਰਦਾ। ਕਾਕਾ ਸੂਦ ਜੀ ਵੱਲੋਂ ਮੈਂ ਤੁਹਾਡਾ ਧੰਨਵਾਦ ਕਰਦਾ। ਸਾਡੇ ਜ਼ਿਲ੍ਹਾ ਪ੍ਰਧਾਨ ਖਾਸ ਤੌਰ ਤੇ ਗੰਗਾ ਨਗਰ ਤੋਂ ਸਾਡੇ ਜਿਹੜੇ ਆਤਮਾ ਰਾਮ ਜੀ ਖਾਸ ਤੌਰ ਤੇ ਉਰੇ ਪ੍ਰਭਾਰੀ ਬਣ ਕੇ ਪਹੁੰਚੇ ਨੇ, ਕਿਉਂਕਿ ਇਹਨਾਂ ਦੀਆਂ ਇਲੈਕਸ਼ਨਾਂ ਰਾਜਸਥਾਨ ਦੀਆਂ ਹੋ ਚੁੱਕੀਆਂ, ਆਪਾਂ ਨਹੀਂ ਕਰ ਸਕਦੇ। ਇਹ ਉੱਥੋਂ ਮਿਹਨਤ ਕਰਕੇ ਦੁਬਾਰਾ ਪੰਜਾਬ 'ਚ ਆ ਕੇ ਬੈਠ ਗਏ ਵੀ ਅਸੀਂ ਬੀਜੇਪੀ ਨੂੰ ਜਿਤਾਉਣਾ, ਆਪਾਂ ਤਾਂ ਉਰੇ ਹੀ ਆ। ਤੇ ਇਸ ਕਰਕੇ ਰੱਬ ਦੇ ਵਾਸਤੇ ਮੈਂ ਤੁਹਾਡੇ ਚਰਨਾਂ 'ਚ ਹੱਥ ਲਾਉਣਾ, ਜੇ ਤੁਸੀਂ ਮੈਨੂੰ ਸਮਝਦੇ ਹੋ ਮੈਂ ਸਰਦਾਰ ਬੇਅੰਤ ਸਿੰਘ ਦਾ ਪੋਤਾ, ਤੇ ਇਮਾਨਦਾਰੀ ਨਾਲ ਮੈਂ ਤੁਹਾਡਾ ਕਿਸੇ ਨੂੰ ਮੈਂ ਇਹ ਨਹੀਂ ਕਹਿਣ ਦਿੱਤਾ ਵੀ ਜੇ ਬਿੱਟੂ ਨੂੰ ਵੋਟ ਪਾਉਂਦੇ ਆ ਤਾਂ ਮੇਰੇ ਤੇ ਕੋਈ ਧੱਬਾ ਲੱਗਿਆ ਹੋਵੇ ਤਾਂ ਮੈਨੂੰ ਬਿਲਕੁਲ ਵੋਟ ਨਾ ਪਾਇਓ। ਜੇ ਸਮਝਦੇ ਹੋ ਮੈਂ ਇਮਾਨਦਾਰੀ ਨਾਲ ਦੇਸ਼ ਦੇ ਲਈ ਬੋਲਿਆ, ਦੇਸ਼ ਦੇ ਲੋਕਾਂ ਲਈ ਖੜਿਆ, ਤਾਂ ਮੈਨੂੰ ਜ਼ਰੂਰ ਤੁਸੀਂ ਕਾਮਯਾਬ ਕਰਿਓ। 1 ਤਰੀਕ ਨੂੰ ਐਸੀ ਗਰਮੀ ਦੀ ਪਰਵਾਹ ਨਾ ਕਰਿਓ, ਕਿਉਂਕਿ ਇਹ ਸਾਡੇ ਬੱਚਿਆਂ ਦਾ ਭਵਿੱਖ ਦਾ ਮਾਮਲਾ।
ਸਾਡੇ ਬੱਚਿਆਂ ਦਾ ਇਹ ਵਾਸਤਾ ਪਾਉਣਾ ਮੈਂ ਅੱਗੇ ਨਹੀਂ, ਆਉਣ ਵਾਲੇ 5 ਸਾਲ 10 ਇਹ ਨਹੀਂਗੇ, ਦੁਬਾਰਾ ਡਿੱਗੇ ਹੋਏ ਉੱਠ ਨਹੀਂ ਸਕਾਂਗੇ। ਹਜੇ ਵਕਤ ਹੈਗਾ, ਉਹਨੂੰ ਸਾਂਭ ਲਓ। ਇੰਨੇ ਹੀ ਸ਼ਬਦਾਂ ਨਾਲ ਮੈਂ ਤੁਹਾਡਾ ਧੰਨਵਾਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੈ ਹਿੰਦ।
ਬਹੁਤ ਹੀ ਧੰਨਵਾਦ।